ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਦੋ ਭਰਾਵਾਂ ਦੇ ਫੌਜੀਆਂ ਨਾਲ ਇੱਕ ਫਿਰ ਤੋਂ ਗੁੰਡਾਗਰਦੀ ਦਿਖਾਈ ਗਈ ਇਸ ਅਮੀਰ ਲੋਕਾਂ ਵੱਲੋਂ। ਪਹਿਲਾਂ ਤੁਹਾਨੂੰ ਵੀਡੀਓ ਦਿਖਾਵਾਂਗੇ, ਫਿਰ ਕਰਾਂਗੇ ਵਿਚਾਰ ਸਾਂਝੇ। ਤਾਂ ਹੁਣ ਇਸ ਭਰਾਵਾਂ ਦੋਵਾਂ ਦਾ ਇਹ ਕਹਿਣਾ ਇਹ ਹੈਗਾ ਵੀ ਸਾਡੇ ਘਰਾਂ ਦੇ ਕੋਲੇ ਜਿਹੜਾ ਇੱਕ ਸੈਲਰ ਆ, ਤਾਂ ਉਹਦਾ ਇੱਕ ਗੰਦ ਫੂਸ ਉੱਡ ਕੇ ਘਰੇ ਆਉਂਦਾ। ਤਾਂ ਪਹਿਲਾਂ ਤੁਹਾਨੂੰ ਵੀਡੀਓ ਕਰ ਦਈਏ ਸਾਂਝੀ, ਫਿਰ ਕਰਾਂਗੇ ਅਗਲੇ ਵਿਚਾਰ ਸਾਂਝੇ, ਜਿਹਦੇ ਨਾਲ ਕਿ ਬੱਚਿਆਂ ਨੂੰ ਦਿੱਕਤ ਆ ਸਾਹ ਦੀ, ਕਿਉਂਕਿ ਸਾਰੇ ਛੋਟੇ ਵੱਡੇ ਜੋ ਵੀ ਹੈ ਘਰਾਂ ਦੇ ਕੋਲੇ ਪਰਿਵਾਰ, ਪਹਿਲਾ ਨੰਬਰ ਤਾਂ ਜਿੱਥੇ ਕੋਈ ਰਿਹਾਇਸ਼ ਆ, ਜਿੱਥੇ ਘਰ ਪਰਿਵਾਰ ਆ ਕਿਸੇ ਦਾ, ਉੱਥੇ ਸੈਲਰ ਨਹੀਂ ਲੱਗਣਾ ਹੋਣਾ ਚਾਹੀਦਾ, ਪੰਜ ਚਾਰ ਕਿਲੋਮੀਟਰ ਦੂਰ ਹੋਣਾ ਚਾਹੀਦਾ। ਤਾਂ ਹੁਣ ਇਹ ਪਹਿਲਾਂ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ, ਅਗਲੇ ਵਿਚਾਰ ਕਰਾਂਗੇ ਫਿਰ ਸਾਂਝੇ। ਸੁਣੋ ਪਹਿਲਾਂ ਵੀਡੀਓ।
ਤੇ ਇਹ ਸ਼ੈਲਰ ਦਾ ਜਿਹੜਾ ਮਤਲਬ ਕਿ ਧੂੜ, ਘੱਟਾ, ਮਿੱਟੀ ਜਿਹੜਾ ਸਾਰਾ ਕੁਝ ਆ, ਉਹ ਇਸ ਘਰ ਦੇ ਵਿੱਚ ਜਾਂਦਾ।
ਜਿਹਨੂੰ ਸਾਹ ਦੀ ਪ੍ਰੋਬਲਮ ਰਹੀ ਘੱਟੋ ਘੱਟ ਅੱਠ ਦਸ ਦਿਨ ਰਜਨੀਸ਼ ਸਿੱਧੂ ਮਾਨਸਾ ਦੇ ਹਸਪੀਟਲ 'ਚ ਉਹ ਬੱਚਾ ਦਾਖਲ ਰਿਹਾ ਸਾਡਾ।
ਤੇ ਬਿਮਾਰੀਆਂ 'ਚ ਘਿਰ ਰਹੇ ਹੋ ਮਤਲਬ ਰੋਜ਼?
ਹਾਂਜੀ ਹਾਂਜੀ ਸਰ।
ਪਰਸੋਂ ਨੂੰ ਇੱਕ ਤਰੀਕ ਨੂੰ ਇਹਨਾਂ ਨੂੰ ਭੁੱਖ ਹੜਤਾਲ ਤੇ ਬੈਠਾਂਗੇ ਸਾਰੇ ਪੰਜਾਬ। ਇਹ ਹੁਣ ਬਾਰਡਰ ਤੇ ਵੀ ਲੜਦੇ ਨੇ, ਗੋਲੀਆਂ ਖਾਂਦੇ ਨੇ। ਬਾਰਾਮੂਲਾ ਇਹ ਮੁੰਡਾ, ਇਹ ਮੁੰਡਾ ਰਾਜਸਥਾਨ ਚ ਹੈ, ਦੋਨੇ ਭਾਈ ਨੇ ਸਕੇ। ਲੋਕਾਂ ਨੂੰ ਬੇਨਤੀ ਹੈ, ਇਹਨਾਂ ਫੌਜੀਆਂ ਖਾਤਰ ਹੀ ਆਪਾਂ ਆਪਦੇ ਘਰਾਂ 'ਚ ਸੁੱਖ ਚੈਨ ਦੀ ਨੀਂਦ ਸੌਂਦੇ ਹਾਂ ਸੌਂਦੇ ਆ ਨਾ, ਤਾਂ ਫਿਰ ਆਪਾਂ ਨੂੰ ਇਹਨਾਂ ਪਿੱਛੇ ਖੜਨ ਦੀ ਲੋੜ ਹੈ।
ਜਦੋਂ ਇਹਨੇ ਲਗਾਇਆ ਇਹ ਬੰਦੇ ਨੇ, ਇਹ ਸਾਡੇ ਘਰੇ ਆਇਆ, ਇਹ ਬੰਦੇ ਨੇ ਇਹ ਕਿਹਾ ਕਿ ਬਾਈ ਫੌਜੀ ਸਾਹਿਬ, ਮੈਂ ਸਰਕਾਰ ਤੋਂ ਸਬਸਿਡੀ ਲੈਣੀ ਹੈ।
ਦੇਖੋ, ਅਸੀਂ ਲੈਣੀ ਹੈ ਸਬਸਿਡੀ, ਕਿਉਂਕਿ ਸਾਡਾ ਦਸ ਸਾਲ ਤੋਂ ਇਹ ਬੰਦ ਹੈ।
ਹੀਅਰਿੰਗ, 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 ਜੇ ਇੱਕ ਫਿਲਮ ਦਾ ਸੀਨ ਹੁੰਦਾ ਕਿ ਬਾਰ-ਬਾਰ ਹੀਅਰਿੰਗ ਵਾਲਾ ਕੰਮ, ਉਹ ਵਾਰ ਕਰਵਾ ਰਹੇ ਯਾਰ ਅਸੀਂ ਐਸਡੀਐਮ ਤੋਂ। ਲਾਸਟ ਤੇ ਕੀ ਐਸਡੀਐਮ ਨੇ ਸਾਡੇ ਨੰਬਰ ਤੱਕ ਬਲੌਕ ਕਰ ਦਿੱਤੇ।
The number you have dialed is currently
ਪਾਬੰਦੀ ਕਰਤਾ ਅੱਜ ਉਹਨਾਂ ਨੇ। ਉਹਨਾਂ ਨੇ ਕਿਉਂ ਬੰਦ ਕਰਿਆ? ਅੱਜ ਪੱਤਰਕਾਰ ਆਉਣਗੇ, ਉੱਥੋਂ ਧੂੰਆਂ ਗਰਦਾ ਉੱਡਦਾ। ਇੰਡਸਟਰੀ, ਕੋਈ ਵੀ ਇੰਡਸਟਰੀ ਜਿੱਥੇ ਘਰ ਹੈ, ਉੱਥੋਂ ਅੱਧਾ ਕਿਲੋਮੀਟਰ ਦੀ ਰੇਂਜ ਨਹੀਂ ਹੋਣੀ ਚਾਹੀਦੀ।
ਅਸੀਂ ਇਹਨੂੰ ਪੁੱਛਿਆ ਵੀ ਬੇਟਾ ਦੇਖ ਬੇਟਾ, ਇੱਥੇ ਤੂੰ ਸੈਲਰ ਨਾ ਲਗਾਈ, ਸਾਨੂੰ ਬਹੁਤ ਔਖਾ ਹੋਊਗਾ, ਧੂੜ ਮਿੱਟੀ ਆਇਆ ਕਰੂਗੀ। ਕਹਿੰਦਾ ਮਾਤਾ ਮੈਂ ਤਾਂ ਸਬਸਿਡੀ ਲੈਣੀ ਹੈ ਤੇ ਮੈਂ ਰਹਿਰਾਸ ਸਾਹਿਬ ਦਾ ਪਾਠ ਕਰਕੇ ਆਇਆ, ਮੈਂ ਬਿਲਕੁਲ ਝੂਠ ਨਹੀਂ ਬੋਲਦਾ।
ਤੁਸੀਂ ਫੌਜੀ ਹੋ ਤਾਂ ਕੀ ਹੋਇਆ, ਸਾਡੇ ਕੋਲ ਪੈਸਾ, ਤੁਸੀਂ ਕਰ ਲਓ ਜੋ ਕਰਨਾ।
ਹਾਂ ਬੇਟਾ, ਅਸੀਂ ਤਾਂ ਬਹੁਤ ਤੰਗ ਆਂਗੇ। ਮੇਰੇ ਬੇਟੇ ਦੇਖੋ ਅਹ ਦੇਸ਼ ਦੀ ਰਾਖੀ ਕਰਦੇ ਨੇ, ਮੈਂ ਘਰੇ ਬੈਠੀ ਆ, ਮੈਂ ਅਹ, ਅੰਗਹੀਣ ਆ।
ਇਹ ਮਾਤਾ ਬਿਰਲ ਹੈ, ਪੈਰਲਾਈਜ਼ ਹੈ ਕੱਚ ਤੋਂ। ਇਹਨਾਂ ਤੇ ਇਹਨਾਂ ਨੇ ਇਲਜ਼ਾਮ ਲਾਇਆ ਵੀ ਅੰਦਰ ਆ ਕੇ ਸਾਡੇ ਨਾਲ ਸਾਨੂੰ ਮਾਰਿਆ ਕੁੱਟਿਆ, ਵੀ ਇੱਕ ਮਾਤਾ ਕਿੰਨੇ ਉਰੇ ਮਜ਼ਦੂਰ ਨੇ।
ਤਿੰਨ ਦਿਨ ਮੈਂ ਰਾਤ ਦਿਨ ਸੌਂ ਕੇ ਨਹੀਂ ਦੇਖਿਆ। ਚਾਹੇ ਤੁਸੀਂ ਨਿਊਜ਼ ਵਾਲੇ ਹੋ, ਚਾਹੇ ਕੋਈ ਵੀ ਬੰਦਾ, ਬਾਰਾਮੂਲਾ ਪਟਨ ਏਰੀਆ ਦਾ ਹਾਲਾਤ ਕੱਢ ਕੇ ਦੇਖ ਲਓ YouTube ਤੇ। ਮੈਂ ਬਾਰਾਮੂਲਾ ਪੋਸਟਿੰਗ ਆ।
ਮਤਲਬ ਕਿ ਖਤਰਨਾਕ ਏਰੀਆ 'ਚ ਪੋਸਟ ਕਰਦੇ ਹੋ ਦੇਸ਼ ਦੀ ਖਾਤਰ, ਪਰ ਜੇ ਆਪਦੇ ਘਰ ਨੂੰ ਬਚਾਉਣਾ ਤੇ ਇੱਥੇ ਕੋਈ ਨਾਲ ਨਹੀਂ ਖੜ ਰਿਹਾ।
ਜੀ ਜੀ ਸਰ।
ਜਵਾਨ ਲੜਨ ਵਾਲੇ ਹੁਣ ਭੁੱਖ ਹੜਤਾਲ ਤੇ ਬੈਠਣਗੇ, ਇਹਦਾ ਮੇਨ ਕਾਰਨ ਇਹ ਕਿ ਪ੍ਰਸ਼ਾਸਨ ਦੀ ਨਲਾਇਕੀ।
ਜੇ ਕੱਲ ਨੂੰ ਸਾਡੇ ਕਿਸੇ ਵੀ ਬੱਚੇ ਨਾਲ ਕੋਈ ਅਣਹੋਣੀ ਹੁੰਦੀ ਹੈ, ਕਿੰਨੇ ਕੇਸ ਰੇਪ ਦੇ ਹੋ ਰਿਹਾ, ਤੁਹਾਨੂੰ ਆਪ ਨੂੰ ਪਤਾ ਹੈ ਕਿ ਪੰਜਾਬ 'ਚ ਕੀ ਹਾਲਾਤ ਬਣੇ ਪਏ ਹੈ, ਪ੍ਰਵਾਸੀ ਆ ਆ ਕੇ ਕੀ ਕੁਛ ਕਰ ਰਹੇ ਨੇ।
ਪ੍ਰਵਾਸੀ ਵੀ ਆਉਂਦੇ ਆ ਇੱਥੇ?
ਜੀ ਸਰ, ਬਿਹਾਰ ਦੇ ਲੇਬਰ। ਇਹਦੇ ਅੰਦਰ ਕੋਈ ਨਹਾਉਣ ਦਾ ਪ੍ਰਬੰਧ ਨਹੀਂ, ਏਦਾਂ ਹੀ ਨਹਾਉਂਦੇ ਰਹਿੰਦੇ ਆ, ਉਹ ਨੰਗੇ ਘੁੰਮਦੇ ਰਹਿੰਦੇ ਆ ਵਿੱਚ ਸਰ।
ਅੱਛਾ।
ਜੀ ਸਰ।
ਪ੍ਰਸ਼ਾਸਨ ਕੋਈ ਨਹੀਂ ਖੜਿਆ ਪੁੱਤ ਸਾਡੇ ਨਾਲ। ਅਸੀਂ ਐਸਡੀਐਮ ਦੇ ਮੰਨ ਲਾ ਚੱਕਰ ਕੱਢ ਕੱਢ ਕੇ ਥੱਕ ਗਏ ਸੱਸ ਨੂੰ ਆ।
ਉਹ ਹੱਕ ਦਾ ਪੈਸਾ ਲੱਗਿਆ ਹੋਇਆ ਸਾਡੇ ਮਕਾਨਾਂ ਤੇ, ਕੋਈ ਚਿੱਟਾ ਵੇਚ ਕੇ ਜਾਂ ਕੋਈ ਨਸ਼ਾ ਤਸਕਰੀ ਕਰਕੇ ਸਾਡਾ ਪੈਸਾ ਨਹੀਂ ਲੱਗਿਆ। ਤੇ ਖਾਣ ਬਹਿੰਦੇ ਹਾਂ, ਉਦੋਂ ਰਾਤ ਨੂੰ ਸੁਸਰੇ ਆਉਂਦੇ ਜੇ ਲਾਈਟਾਂ ਔਨ ਕਰੀਏ।
ਨਾਲ ਦੀ ਨਾਲ ਸੁਸਰੇ ਅਟੈਕ ਕਰਦੇ।
ਇਹ ਐਲੀਗੇਸ਼ਨ ਨਾਲ ਲਾ ਦੇਣ ਕਿ ਤੁਸੀਂ ਤਾਂ ਪੈਸੇ ਮੰਗਦੇ ਸੀ, ਇਹ ਵੀ ਗੱਲ ਕਲੀਅਰ ਕਰ ਦਿਓ ਹੁਣ।
ਨਹੀਂ, ਅਸੀਂ ਕੋਈ ਪੈਸਾ ਨਹੀਂ ਮੰਗਦੇ ਕਿਸੇ ਤੋਂ ਵੀ, ਅਸੀਂ ਤਾਂ ਸੈਲਰ ਬੰਦ ਕਰਾਉਣਾ ਚਾਹੁੰਦੇ ਆ, ਸਾਨੂੰ ਘੱਟੇ ਧੂੜ ਮਿੱਟੀ ਤੋਂ ਬਚਾਇਆ ਜਾਵੇ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਘੁੰਮ ਰਹੀ ਹੈ ਕਿ ਦੋ ਫੌਜੀ ਵੀਰ ਆਪਦੀ ਮਦਦ ਦੀ ਗੁਹਾਰ ਲਾ ਲਾ ਰਹੇ ਨੇ ਕਿ ਬੁਢਲਾਡੇ ਦੀ ਹੈ, ਉਹਨਾਂ ਦੇ ਘਰ ਦੇ ਵਿੱਚ ਸ਼ੈਲਰ ਦਾ ਜਿਹੜਾ ਘੱਟਾ ਮਿੱਟੀ ਆਉਂਦਾ ਤੇ ਉਹਨਾਂ ਦੇ ਜੀ ਆ ਜੰਤ ਜਿਹੜੇ ਉਹ ਬਿਮਾਰ ਪੈ ਜਾਂਦੇ ਨੇ, ਇਸ ਤਰ੍ਹਾਂ ਦੀ ਹੈ। ਪਿਛਲੇ ਦਿਨ ਇੱਕ ਕਰਨਲ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤੇ ਫੌਜੀਆਂ ਨਾਲ ਧੱਕਾ ਹੁੰਦਾ ਨਜ਼ਰ ਆ ਰਿਹਾ ਹੈ। ਉਮੀਦ ਬੜੀ ਸੀ ਇਸ ਸਰਕਾਰ ਤੋਂ ਕਿ ਕੁਝ ਹੱਲ ਕਰੂਗੀ, ਪਰ ਦੇਸ਼ ਦੀ ਰਾਖੀ ਕਰਨ ਵਾਲਿਆਂ ਨਾਲ ਕੀ ਕੁਝ ਬੀਤ ਰਿਹਾ। ਇਹਨਾਂ ਦੇ ਹੱਥਾਂ 'ਚ ਕਾਗਜ਼ ਵੀ ਹੈਗੇ, ਇਹ ਉਹੀ ਦੋ ਵੀਰ ਨੇ, ਇਹ ਉਹਨਾਂ ਦਾ ਪਰਿਵਾਰ ਹੈ, ਪਰਵਿੰਦਰ ਸਿੰਘ ਝੋਟਾ ਵੀ ਹੈ ਨਾਲ ਇਹਨਾਂ ਦੇ, ਕਿ ਇਹਨਾਂ ਨੇ ਇੱਕ ਵੀਡੀਓ ਪਾਈ ਸੀ, ਆਪਾਂ ਗੱਲਬਾਤ ਕਰਾਂਗੇ। ਇਹ ਤੁਹਾਡੇ ਹੱਥਾਂ ਦੇ ਵਿੱਚ ਜਿਹੜੇ ਕਾਗਜ਼ ਆ, ਇਹ ਮਸਲਾ ਕੀ ਹੈ ਕਿ ਇਹ ਸ਼ੈਲਰ ਪਹਿਲਾਂ ਲੱਗਿਆ ਕਿ ਤੁਹਾਡਾ ਘਰ ਪਹਿਲਾਂ ਬਣਿਆ ਸੀ?
ਸਰ, ਘਰ ਸਾਡਾ ਪਹਿਲਾਂ ਬਣਿਆ ਹੋਇਆ।
ਅੱਛਾ।
ਅਸੀਂ ਪਲਾਟ ਲੈਤਾ ਸੀ ਇਹ ਦੋ ਹਜ਼ਾਰ ਚੌਦਾਂ ਦੇ ਵਿੱਚ।
ਅੱਛਾ।
ਸਤਾਰਾਂ 'ਚ ਜਾ ਕੇ ਅਸੀਂ ਇਹਦੀ ਰਜਿਸਟਰੀ ਕਰਾਈ ਹੈ, ਸੌਰੀ, ਸਤਾਰਾਂ 'ਚ ਜਾ ਕੇ ਅਸੀਂ ਇੱਥੇ ਰਹਿਣ ਬਸੇਰਾ ਕਰਿਆ ਆਪਣਾ।
ਰਿਹਾਇਸ਼ ਕੀਤੀ।
ਹਾਂ, ਰਿਹਾਇਸ਼ ਕਰ ਲਈ। ਸਤਾਰਾਂ ਤੋਂ ਬਾਅਦ ਜਾ ਕੇ ਇਹ ਤੇਈ 'ਚ ਜਾ ਕੇ ਇਹਨਾਂ ਨੇ ਇਹ ਮਿਲ ਦਾ ਪ੍ਰੋਸੈਸਿੰਗ ਸਟਾਰਟ ਕੀਤੀ ਹੈ।
ਹੂੰ
ਤੇਈ 'ਚ ਜਾ ਕੇ ਇਹਨਾਂ ਨੇ ਮੀਟਰ ਲਗਵਾਇਆ, ਮਸ਼ੀਨਾਂ ਲਗਾਈਆਂ, ਉਹਦੇ ਅਸੀਂ ਬਿੱਲ ਵਗੈਰਾ ਇਹਦੀ ਰਜਿ- ਵੀ ਇਹਦੇ ਬਾਅਦ 'ਚ ਇਹਨਾਂ ਮਸ਼ੀਨਾਂ ਜਦੋਂ ਸਟਾਰਟ ਕਰੀ, ਉਸੇ ਟਾਈਮ ਤੋਂ ਅਸੀਂ ਕੰਪਲੇਂਟ ਐਸਡੀਐਮ ਸਾਹਿਬ, D C Mansa, Punjab Pollution Control Board Bathinda, Patiala, ਪ੍ਰੋਪਰ ਚੈਨਲ ਦੇ ਥਰੂ ਅਸੀਂ ਸਾਰੀ ਕੰਪਲੇਂਟ ਸਾਰੇ ਕਿਤੇ ਪਹੁੰਚਾ ਚੁੱਕੇ ਹਾਂ, ਪਰ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ।
ਹੂੰ ਹੂੰ। ਹੂੰ। ਹੂੰ
ਇਹ ਜਿਹੜਾ ਇਹਨਾਂ ਦੇ ਇਹ ਅਹ, ਸ- ਰਾਈਸ ਮਿਲ ਸੀ, ਇਹ ਨੜਿੰਨਵੇਂ ਤੋਂ ਅਹ, ਕਿਸੇ ਨੇ ਲੈਤਾ ਲਿਆ ਸੀ ਕਿਸੇ ਨੇ।
ਹੂੰ
ਇਹ ਤੋਂ ਬਾਅਦ ਚ ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਜਾ ਕੇ ਉਹ ਬੰਦੇ ਨੇ, ਪਾਰਟੀ ਨੇ, ਉਹਦਾ ਇਹ ਫਲੌਪ ਹੋ ਗਿਆ ਸੀਗਾ। ਇੱਕ ਦੋ ਸਾਲ ਉਹਨੇ ਚਲਾਇਆ, ਇਹਦੇ ਬਾਅਦ ਚ ਉਹ ਫਲੌਪ ਹੋ ਗਿਆ। ਫਲੌਪ ਹੋਣ ਤੋਂ ਬਾਅਦ ਚੌਦਾਂ ਚ ਉਸ ਬੰਦੇ ਨੇ ਇਹ ਅਗੇਂਸਟ ਅਦਰ ਪਾਰਟੀ ਨੂੰ ਸੇਲ ਕਰ ਦਿੱਤਾ ਹੈ। ਉਹਦੀ ਅਸੀਂ ਰਜਿਸਟਰੀ ਇਹ ਕਢਵਾ ਚੁੱਕੇ ਹਾਂ ਦੋ ਹਜ਼ਾਰ ਚੌਦਾਂ ਚ। ਜੇ- ਜਿਸ ਬੰਦੇ ਦੀ ਨਾਂ ਤੇ ਇਹ ਰਜਿਸਟਰੀ ਹੈ, ਉਸ ਬੰਦੇ ਨੇ ਜਾ ਕੇ ਤੇਈ ਚ ਜਾ ਕੇ ਇਹਦੇ ਵਿੱਚ ਮਸ਼ੀਨਰੀ, ਇਲੈਕਟ੍ਰਿਕ ਮੀਟਰ, ਬਾਕੀ ਹੋਰ ਵੀ ਜੋ ਵੀ ਨਹੀਂ।
ਹੂੰ। ਨੌਂ ਸਾਲ ਚੁੱਪ ਰਹੇ ਤੇ ਤੁਹਾਡੀ ਰਿਹਾਇਸ਼ ਪੰਜ ਸੱਤ ਸਾਲ ਇੱਥੇ ਸਹੀ ਚੱਲਦੀ ਰਹੀ?
ਸਰ। ਕਲੀਅਰ ਚੱਲਦੀ ਰਹੀ ਸਰ।
ਅੱਛਾ।
ਸਾਨੂੰ ਕੋਈ ਸ਼ੋਰ ਸ਼ਰਾਬਾ ਨਹੀਂ।
ਸਾਨੂੰ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਧੂੜ ਮਿੱਟੀ ਨਹੀਂ, ਕਿਉਂਕਿ ਇੱਥੇ ਇਹ ਕੁਝ ਚੱਲ ਨਹੀਂ ਰਿਹਾ ਸੀ, ਕੁਝ ਹੈ ਹੀ ਨਹੀਂ ਸੀ।
ਹੂੰ।
ਜਿਹੜੇ ਅਸੀਂ ਮਸ਼ੀਨਰੀ ਦੇ ਬਿੱਲ ਕਢਵਾਏ ਆ, ਉਹ ਇਹਨਾਂ ਨੇ ਬਾਈ ਚ ਖਰੀਦੀ ਹੈ, ਉਹ ਰਾਜਪੁਰੇ ਤੋਂ ਖਰੀਦੀ ਹੋਈ ਹੈ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਹ ਦੇਖੋ, ਇਹ ਮਸ਼ੀਨਰੀ ਦਾ ਬਿੱਲ ਹੈ ਇਹਨਾਂ ਦਾ, ਜਿਹੜੀ ਇਹਦੇ ਵਿੱਚ ਮਸ਼ੀਨਰੀ ਲੱਗੀ ਹੋਈ ਹੈ। ਇਹ ਤੋਂ ਬਾਅਦ 'ਚ ਇਹ ਇਹਨਾਂ ਦੀ ਰਜਿਸਟਰੀ ਹੈ ਜੋ ਦੋ ਹਜ਼ਾਰ ਚੌਦਾਂ ਚ ਜੋ ਜ਼ਮੀਨ ਸੇਲ ਹੋ ਚੁੱਕੀ ਹੈ।
ਹੂੰ
ਇਹ ਬਿਜਲੀ ਦੇ ਬੋਰਡ ਦੀ ਰਿਪੋਰਟ ਹੈ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਕਲੀਅਰ ਕੱਟ ਵੀ ਦੋ ਹਜ਼ਾਰ ਚੌਦਾਂ ਚ ਇੱਥੇ ਇੱਕ ਮੀਟਰ ਸੀ ਜੋ ਕਲੋਜ਼ ਹੋ ਗਿਆ ਪਰਮਾਨੈਂਟ। ਇਹ ਤੋਂ ਬਾਅਦ ਚ ਕੋਈ ਵੀ ਮੀਟਰ ਨਹੀਂ ਸੀ ਜਿਹੜਾ ਤੇਈ ਚ ਲੱਗੇ ਦੁਬਾਰਾ ਆ ਕੇ।
ਹੂੰ
ਇਹ- ਇਹਦਾ ਮਤਲਬ ਤਾਂ ਇਹ ਹੈ ਚੱਲਦਾ ਕੰਟੀਨਿਊ ਰਨਿੰਗ ਚ ਹੈ ਨਹੀਂ ਸੀ। ਜੋ ਪਹਿਲਾਂ ਸੀ ਉਹ ਸੇਲ ਹੋ ਕਰਕੇ ਇਹਨਾਂ ਨੇ ਦੁਬਾਰਾ ਖਰੀਦਿਆ ਗਿਆ ਇਹਨਾਂ ਕੋਲ।
ਹੂੰ
ਅਸੀਂ ਇਹੀ ਇਨਸ- ਉ- ਉਮੀਦ ਕਰਦੇ ਹਾਂ ਸਰਕਾਰ ਤੋਂ ਵੀ ਸਾਡਾ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕੀਤਾ ਜਾਵੇ। ਬਾਕੀ
ਨਹੀਂ, ਜਿਹੜੀ ਮਤਲਬ ਤੁਸੀਂ ਵੀਡੀਓ ਪਾਈ ਆ ਦੋਵਾਂ ਭਰਾਵਾਂ ਨੇ ਰਲ ਕੇ, ਕੀ ਤੁਹਾਡੀ ਮਦਦ ਦੀ ਗੁਹਾਰ ਨਹੀਂ ਲੱਗ ਰਹੀ ਸੀ ਕਿ ਤੁਸੀਂ ਇੱਕ ਵਰਦੀ 'ਚ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜੀ ਡਿਊਟੀ ਕਰਦੇ ਹੋ, ਉਸੇ ਤਰੀਕੇ ਨਾਲ ਵੀਡੀਓ ਪਾਉਣੀ ਪਈ? ਬਹੁਤ ਸਾਰੇ ਫੌਜੀ ਵੀਰ ਆਉਂਦੇ, ਨਿੱਕੇ ਛੋਟੇ ਮਸਲੇ ਹੁੰਦੇ ਆ, ਪਰ ਤੁਹਾਨੂੰ ਕੀ ਮਜਬੂਰੀ ਬਣ ਗਈ ਕਿ ਪਹਿਲਾਂ ਕੋਈ ਸੁਣ ਨਹੀਂ ਰਿਹਾ ਇਸ ਗੱਲ ਨੂੰ?
ਸਰ, ਐਕਚੁਅਲੀ ਸਾਡੇ ਕੇਸ ਨੂੰ ਡੇਢ ਸਾਲ ਹੋ ਗਿਆ। ਸਾਨੂੰ ਬਾਰ-ਬਾਰ ਮਤਲਬ ਕਿ ਹੀਅਰਿੰਗ, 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 ਜੇ ਇੱਕ ਫਿਲਮ ਦਾ ਸੀਨ ਹੁੰਦਾ ਕਿ ਬਾਰ-ਬਾਰ ਹੀਅਰਿੰਗ ਵਾਲਾ ਕੰਮ, ਉਹ ਵਾਰ ਕਰਵਾ ਰਹੇ ਯਾਰ ਅਸੀਂ ਐਸਡੀਐਮ ਤੋਂ, ਠੀਕ ਹੈ, ਡੇਢ ਸਾਲ ਹੋ ਗਿਆ ਲਗਾਤਾਰ।
ਹੂੰ
ਲਾਸਟ ਤੇ ਕੀ ਐਸਡੀਐਮ ਨੇ ਸਾਡੇ ਨੰਬਰ ਤੱਕ ਬਲੌਕ ਕਰ ਦਿੱਤੇ।
ਜੇ ਅਸੀਂ ਫੋਨ ਹਾਂਜੀ, ਜੇ ਅਸੀਂ ਹੁਣ ਉੱਥੇ ਡਿਊਟੀ ਤੇ ਬੈਠੇ ਹਾਂ, ਦੋਨੋਂ ਬ੍ਰਦਰ ਆ ਸਕੇ, ਸਾਡੇ ਘਰ ਕੋਈ ਬਜ਼ੁਰਗ ਨੇ, ਇਹ ਤਾਂ ਹੁਣ ਜਾਣ ਨਹੀਂ ਲੱਗੇ।
ਅੱਛਾ, ਪ੍ਰਸ਼ਾਸਨ ਨੇ। ਹੂੰ
ਇੱਕ ਗੱਲ ਸਾਨੂੰ ਬਾਰ-ਬਾਰ ਜੇ ਅਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਫੋਨ ਲਾਈਏ ਕਿ ਆ ਕੇ ਗੱਲ ਕਰੋ। ਮੈਂ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਫੌਜੀ ਹੈ, ਮੈਂ ਨਹੀਂ, ਇਹ ਹੋਰ ਵੀ ਫੌਜੀ ਮੇਰੇ ਵਰਗੇ ਬਹੁਤ ਪਰੇਸ਼ਾਨ ਹੋਣੇ ਵਿਚਾਰੇ, ਕੋਈ ਇਹੋ ਜਿਹਾ ਕੋਈ ਚੈਨਲ ਬਣਾਇਆ ਜਾਵੇ ਕਿ ਉਹ ਚੈਨਲ ਦੇ ਥਰੂ ਉਹ ਫੌਜੀ ਆਪਣੇ ਘਰ ਦਾ ਮਸਲਾ ਰੱਖ ਸਕਣ, ਕਿ ਜਿਹੜੇ ਬਾਰਡਰ ਤੇ ਬੈਠੇ ਆ ਉਹ ਬਾਰ-ਬਾਰ ਛੁੱਟੀ ਨਹੀਂ ਆ ਸਕਦੇ, ਕਿ ਕੋਈ ਇਹੋ ਜਿਹਾ ਚੈਨਲ ਹੋਵੇ ਜਿਹੜਾ ਕਿ ਉਸੇ ਚੈਨਲ ਦੇ ਥਰੂ ਉਹ ਫੌਜੀਆਂ ਦਾ ਕੋਈ ਮਤਲਬ ਕਿ ਸਮੱਸਿਆ ਹੱਲ ਹੋ ਜਾਵੇ।
ਹੂੰ
ਬਾਕੀ ਰਹੀ ਗੱਲ ਇਹ ਸੈਲਰ ਦੀ, ਇਹ ਸੈਲਰ ਚੌਦਾਂ ਚ ਇਹਦੀ ਜਿਹੜੀ ਜੋ ਰਜਿਸਟਰੀ ਹੈ ਉਹ ਜ਼ਮੀਨੀ ਤੌਰ ਤੇ ਹੋਈ ਹੋਈ ਹੈ, ਨਾ ਕਿ ਸੈਲਰ ਦੇ ਤੌਰ ਤੇ ਹੋਈ ਹੈ। ਉਹ ਜਿਹੜੀ ਜੀ ਜੀ ਸਰ, ਪਲਾਟ ਦੇ ਤੌਰ ਤੇ ਰਜਿਸਟਰੀ ਹੈ।
ਪਲਾਟ ਦੇ ਤੌਰ ਤੇ ਹੋਈ ਹੈ।
ਤੇ ਪ੍ਰਸ਼ਾਸਨ ਹੁਣ ਇਹ ਕਹਿ ਰਿਹਾ ਕਿ ਇਹ ਪੁਰਾਣਾ ਚੱਲ ਰਿਹਾ ਹੈ।
ਹੂੰ
ਐਸਡੀਐਮ ਸਾਹਿਬ ਕਹਿ ਰਹੇ ਹੈ ਕਿ ਇਹ ਪੁਰਾਣਾ ਨੜਿੰਨਵੇਂ ਦਾ ਚੱਲ ਰਿਹਾ, ਇਹਨੂੰ ਮੈਂ ਕਿੱਦਾਂ ਬੰਦ ਕਰਾਂ? ਕਿ ਜਾਂ ਤਾਂ ਇਸ ਜਿਹੜੀ ਜੋ ਰਜਿਸਟਰੀ ਹੈ ਇਹਨੂੰ ਇਹ ਕਹਿਣ ਕਿ ਇਹ ਸਰਕਾਰੀ ਰਜਿਸਟਰੀ ਨਹੀਂ ਹੈਗੀ, ਕਿ ਇਹ ਪਲਾਟ ਦੀ ਰਜਿਸਟਰੀ ਨਹੀਂ, ਜਾਂ ਤਾਂ ਇਹਨੂੰ ਗਲਤ ਸਾਬਤ ਕਰਨ, ਕਿਉਂਕਿ ਰਜਿਸਟਰੀ ਕਿੱਥੋਂ ਬਣਦੀ ਹੈ? ਐਸਡੀਐਮ ਦੇ ਸਾਹਿਬ ਦੇ ਨੀਚੇ ਤਹਿਸੀਲਦਾਰ ਬੈਠੇ ਹੁੰਦੇ ਆ, ਉਹਨਾਂ ਨੇ ਰਜਿਸਟਰੀ ਕਰਵਾਉਣੀ ਹੁੰਦੀ ਹੈ, ਉਹਨਾਂ ਦੇ ਆਫਿਸਾਂ ਚੋਂ ਰਜਿਸਟਰੀ ਆਉਂਦੀ ਹੈ, ਫਿਰ ਉਸੇ ਰਜਿਸਟਰੀ ਦੇ ਥਰੂ ਅਸੀਂ ਲੜ ਰਹੇ ਹਾਂ। ਉਹੀ ਜਿਹੜੇ ਮੀਟਰ ਹੈ, ਮੀਟਰ ਹੁਣ
ਜਿਹੜੀ ਰਜਿਸਟਰੀ ਹੋਈ ਉਹ ਕਮਰਸ਼ੀਅਲ ਨਹੀਂ ਹੋਈ, ਤੁਹਾਡੇ ਕਹਿਣ ਦਾ ਮਤਲਬ ਇਹ ਉਹ ਪਲਾਟ ਦੀ ਹੋਈ ਆ। ਇਹ ਬਾਅਦ ਦੇ ਵਿੱਚ ਇਹਨਾਂ ਨੇ ਮਤਲਬ ਕਿ ਤਾਮਾ ਜਾਂ ਮਾਪਦਾ ਖੜਾ ਕਰ ਲਿਆ ਪੂਰਾ।
ਹਾਂਜੀ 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 ਸਰ, ਮੈਂ ਇਹੀ ਕਹਿਣਾ ਚਾਹੁੰਦਾ। ਬਾਕੀ ਜੇ ਮੀਟਰ ਪੱਟਿਆ ਗਿਆ, ਮੀਟਰ ਇਹਦਾ ਚੌਦਾਂ ਚ ਕਲੋਜ਼ ਹੋ ਗਿਆ।
ਹੂੰ
ਜੋ ਪਹਿਲਾਂ ਵਾਲਾ ਮੀਟਰ ਹੈ, ਅਸੀਂ ਆਰਟੀਆਈ ਪਾ ਕੇ ਪੂਰੇ ਡਾਕੂਮੈਂਟ ਕਢਵਾਏ ਆ ਉਹਦੇ, ਜੋ ਪਹਿਲਾਂ ਵਾਲਾ ਦੋ ਹਜ਼ਾਰ ਚੌਦਾਂ ਚ ਕਲੋਜ਼ ਹੋ ਗਿਆ, ਚੌਦਾਂ ਚੌਵੀ ਚ ਹੁਣ ਇਹਨਾਂ ਨੇ ਦੁਬਾਰਾ ਜੋ ਵੱਡਾ ਕਨੈਕਸ਼ਨ ਹੁੰਦਾ ਇਹਨੂੰ ਲਗਾਉਣ ਖਾਤਰ ਉਹ ਕਨੈਕਸ਼ਨ ਇਹਨਾਂ ਨੇ ਅਪਲਾਈ ਕੀਤਾ, ਉਹ ਇਹਨਾਂ ਨੂੰ ਚੌਵੀ ਚ ਮਿਲਿਆ ਕਨੈਕਸ਼ਨ।
ਹੂੰ ਹੂੰ
ਮੈਂ ਇਹ ਪੁੱਛਣਾ ਚਾਹੁੰਦਾ ਕਿ ਦਸ ਬਾਰਾਂ ਸਾਲ ਜੇ ਆਪਾਂ ਮੀਟਰ ਤੋਂ ਬਿਨਾਂ ਇੱਕ ਘਰ 'ਚ ਨਹੀਂ ਰਹਿ ਸਕਦੇ, ਇੱਕ ਇੰਡਸਟਰੀ ਕਿਵੇਂ ਚੱਲ ਸਕਦੀ ਹੈ ਦਸ ਬਾਰਾਂ ਸਾਲ ਇੱਕ ਮੀਟਰ ਤੋਂ ਬਿਨਾਂ, ਬਿਜਲੀ ਕਨੈਕਸ਼ਨ ਤੋਂ ਬਿਨਾਂ? ਆਪਾਂ ਕਿੱਦਾਂ ਇੰਡਸਟਰੀ ਨੂੰ ਕਹਿ ਸਕਦੇ ਹਾਂ ਕਿ ਇਹ ਸਾਡੀ ਚੱਲਦੀ ਆ ਰਹੀ ਹੈ?
ਹੂੰ
ਬਾਕੀ ਉਹ ਬੰਦਾ, ਉਹਦੇ ਲਈ ਸਾਡੇ ਕੁਝ ਪ੍ਰੂਫ ਹੈਗੇ ਆ ਕਿ ਉਹ ਬੰਦਾ ਮੂੰਹ ਤੋਂ ਬੋਲ ਰਿਹਾ ਕਿ ਦਸ ਸਾਲ ਤੋਂ ਮੇਰਾ ਬੰਦ ਪਿਆ ਇਹ ਸਿਸਟਮ, ਮੈਂ ਪਾਉਣ ਲਈ ਸਬਸਿਡੀ ਲੈਣ ਖਾਤਰ ਇਹ ਕਰ ਰਿਹਾ, ਪਲੀਜ਼ ਮੈਂ ਮੈਂ ਇਸ ਤੋਂ ਬਾਅਦ ਇਹਨੂੰ ਨਹੀਂ ਚਲਾਵਾਂਗਾ।
ਹੂੰ
ਕਿ ਉਹ ਬੰਦੇ ਗੁੰਮਰਾਹ ਤੌਰ ਤੇ ਜਦੋਂ ਇਹਨੇ ਲਗਾਇਆ, ਇਹ ਬੰਦੇ ਨੇ, ਇਹ ਸਾਡੇ ਘਰੇ ਆਇਆ, ਇਹ ਬੰਦੇ ਨੇ ਇਹ ਕਿਹਾ।
ਜਿਵੇਂ ਕਿ ਹੁਣ ਇਸ ਫੌਜੀਆਂ ਦਾ ਇਹ ਕਹਿਣਾ ਵੀ ਅਸੀਂ ਇੱਕ ਆਪਣੀ ਨੌਕਰੀ, ਆਪਣੀ ਦੇਸ਼ ਦੀ ਸੇਵਾ ਕਰ ਰਹੇ ਹਾਂ, ਪਰ ਲੇਕਿਨ ਜਦੋਂ ਦੀ ਇਹ ਸਰਕਾਰਾਂ ਆਈਆਂ, ਇਹ ਪ੍ਰਸ਼ਾਸਨ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਇਦੋਂ ਪਹਿਲਾਂ ਪੰਜਾਹ ਵੀਡੀਓ ਦੇਖ ਲਈਆਂ, ਖਾਸ ਕਰਕੇ ਜਿਹੜੇ ਹੁਣ ਵੱਡੇ ਪੱਧਰ ਤੇ ਕੋਈ ਆਪਣੀਆਂ ਨੌਕਰੀਆਂ ਕਰਦੇ, ਜਿਹੜੇ ਆਪਾਂ ਜਿਵੇਂ ਹੁਣ ਕਰੀਏ ਇੱਕ ਕਰਨਲ ਦੀ ਗੱਲ, ਇੱਕ ਉਹ ਵੀ ਅਫਸਰ ਆ, ਇੱਕ ਨਾਲ ਨਾਲ ਇੱਕ ਪੁਲਿਸ ਵਾਲੇ ਦੀ ਵੀਡੀਓ ਵਾਇਰਲ ਹੋਈ ਜਾਂਦੀ ਹੈਗੀ, ਤਾਂ ਉਹ ਵੀ ਕਹਿ ਰਿਹਾ ਸੀ ਵੀ ਮੇਰੇ ਇੱਕ ਨੂੰਹ ਦੇ ਪੇਟ ਜਵਾਕ ਹੋਣ ਵਾਲਾ ਸੀ, ਉਹਦੇ ਪੇਟ 'ਚ ਲੱਤਾਂ ਮਾਰੀਆਂ, ਇੱਕ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਆ। ਪਹਿਲੀ ਗੱਲ ਕਰਾਂਗੇ ਕਰਨਲ ਦੀ, ਫਿਰ ਉਸ ਪੁਲਿਸ ਵਾਲੇ ਦੀ, ਨਾਲ ਨਾਲ ਇੱਕ ਹੋਰ ਜਿਹੜੇ ਹੁਣ ਇਹ ਫੌਜੀਆਂ ਦੀ ਵੀ ਨਾਲ ਨਾਲ ਵੀਡੀਓ ਵਾਇਰਲ ਹੋਈ ਆ, ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਲੋਕਾਂ ਨਾਲ ਕਿੰਨੇ ਕੁ ਤਸ਼ੱਦਦ ਹੋ ਰਹੇ ਆ, ਤਾਂ ਇਸ ਪੁਲਿਸ ਬੰਨੀਓ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ।
ਹੁਣ ਦੇਖਣਾ ਇਹ ਬਣਦਾ ਇਸ ਪਰਿਵਾਰ ਨਾਲ, ਇਸ ਫੌਜੀ ਭਰਾਵਾਂ ਨਾਲ ਕੌਣ-ਕੌਣ ਖੜਦਾ, ਕਿਉਂਕਿ ਇਹ ਕਿਹਾ ਗਿਆ ਵੀ ਕਰਨਲ ਦੀ ਪਤਨੀ ਤੱਕ ਵੀ ਵੀ ਦੇਖਦੇ ਆ ਹੁਣ ਉਹ ਪਰਿਵਾਰ, ਕਰਨਲ ਦਾ ਪਰਿਵਾਰ ਵੀ ਖੜੂਗਾ ਜਾਂ ਨਹੀਂ, ਕਿਉਂਕਿ ਉਹਨਾਂ ਨੇ ਇੱਕ ਧਰਨੇ ਦੇ ਵਿੱਚ ਉਹਦੇ ਅਪੀਲ ਵੀ ਕੀਤੀ ਹੈ ਲੋਕਾਂ ਨੂੰ ਤੇ ਇੱਕ ਕਿਹਾ ਗਿਆ, ਆਪਣੇ ਬੰਨੀਓ ਸਵਾਲ ਕੀਤੇ ਸੀ ਵੀ ਹਰ ਕਿਸੇ ਦੇ ਨਾਲ ਮੈਂ ਦੁੱਖ ਦੇ ਸੁੱਖ ਦੇ ਹਰ ਵਕਤ ਤੁਹਾਡੇ ਨਾਲ ਖੜੀ ਹਾਂ। ਕਿਤੇ ਵੀ ਇਹ ਸਾਰੇ ਇਕੱਲੇ ਪਟਿਆਲੇ ਦਾ ਮਾਮਲਾ ਨਹੀਂ, ਸਾਰੇ ਪੰਜਾਬ 'ਚ ਜਿਹਦੇ ਕਿਤੇ ਵੀ ਸਾਡੀ ਤੁਹਾਨੂੰ ਲੋੜ ਆ ਤਾਂ ਅਸੀਂ ਤੁਹਾਡੇ ਨਾਲ ਹਰ ਵਕਤ ਮੌਜੂਦ ਹਾਂਗੇ। ਹੁਣ ਦੇਖਣਾ ਇਹ ਬਣਦਾ ਜਿਵੇਂ ਕਿ ਪ੍ਰਵਿੰਦਰ ਝੋਟਾ ਹਰ ਵਕਤ ਲੋਕਾਂ ਦੇ ਨਾਲ ਖੜਦੇ ਆਏ ਆ, ਜਿਵੇਂ ਕਿ ਇਸ ਫੌਜੀ ਭਰਾਵਾਂ ਨਾਲ ਵੀ ਖੜੇ ਆ, ਕਿਉਂਕਿ ਇਹ ਬਾਈ ਨੇ ਜੋ ਭਰਾ ਗਏ ਆਪਣੇ ਫੌਜੀ, ਇਹਨਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ ਪਰ ਉਹ ਲੋਕਾਂ ਨੇ ਅਣਦੇਖੀ ਕਰਤੀ। ਜਿਹੜਾ ਹੁਣ ਇਹ ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਸਤਿਕਾਰ, ਕਈ ਹੁਣ ਨਿਊਜ਼ ਪੈ ਚੁੱਕੀਆਂ ਇਹਨਾਂ ਦੇ ਨਾਲ। ਦੇਖਦੇ ਆ ਹੁਣ ਇੱਕ ਤਰੀਕ ਨੂੰ ਧਰਨਾ ਲੱਗਣਾ, ਕੌਣ ਕੌਣ ਨਾਲ ਖੜਦੇ ਆ ਇਸ ਪਰਿਵਾਰ ਨੂੰ, ਜਿਹੜਾ ਇਹ ਭਰਾਵਾਂ ਨੂੰ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ। ਚਲੋ ਵੀ ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।